Giani Harpreet Singh ਦੀ ਸਿਆਸਤ ਦੇ ਵਿੱਚ ਐਂਟਰੀ ਦੇ ਉੱਤੇ ਸਵਾਲ ਉੱਠ ਰਹੇ ਨੇ। ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਸਵਾਲ ਚੁੱਕੇ ਨੇ, ਕਿਹਾ ਹੈ ਕਿ ਗੁਰੂ ਰਾਮਦਾਸ ਦੀ ਸੇਵਾ ਤੋਂ ਵੱਡੀ ਕੋਈ ਸੇਵਾ ਨਹੀਂ। ਇਹ ਜ਼ਿਕਰ ਗਿਆਨੀ ਰਘਬੀਰ ਸਿੰਘ ਦੇ ਵੱਲੋਂ ਕੀਤਾ ਗਿਆ। ਤਾਂ ਅਜਿਹੇ ਦੇ ਵਿੱਚ ਗੁਰੂ ਘਰ ਨੂੰ ਛੱਡ ਕੇ ਕਿਸੇ ਹੋਰ ਦੀ ਚਾਕਰੀ ਕਰਨਾ ਸਹੀ ਨਹੀਂ ਹੋ ਸਕਦਾ, ਇਸ ਨੂੰ ਲੈ ਕੇ ਵੀ ਉਹਨਾਂ ਦੇ ਵੱਲੋਂ ਸਵਾਲ ਚੁੱਕੇ ਗਏ ਨੇ। ਗੁਰੂ ਦਾ ਘਰ ਛੱਡ ਸਿਆਸਤ ਨੂੰ ਚੁਣਨਾ ਕੋਈ ਸਹੀ ਗੱਲ ਨਹੀਂ, ਤਾਂ ਮੈਂ ਕਦੇ ਵੀ ਗੁਰੂ ਦੀ ਸੇਵਾ ਤੋਂ ਉੱਤੇ ਸਿਆਸਤ ਨਹੀਂ ਚੁਣਾਂਗਾ, ਇਹ ਜ਼ਿਕਰ ਵੀ ਗਿਆਨੀ ਰਘਬੀਰ ਸਿੰਘ ਦੇ ਵੱਲੋਂ ਕੀਤਾ ਗਿਆ। ਤਾਂ ਅਜਿਹੇ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਦੀ ਸਿਆਸਤ ਦੇ ਵਿੱਚ ਐਂਟਰੀ ਦੇ ਉੱਤੇ ਸਵਾਲ ਚੁੱਕੇ ਗਏ ਨੇ ਗਿਆਨੀ ਰਘਬੀਰ ਸਿੰਘ ਦੇ ਵੱਲੋਂ। ਤਾਂ ਉਹਨਾਂ ਕਿਹਾ ਕਿ ਮੈਂ ਕਦੇ ਵੀ ਗੁਰੂ ਰਾਮਦਾਸ ਦੇ ਘਰ ਤੋਂ ਉੱਤੇ ਕਿਸੇ ਹੋਰ ਸੇਵਾ ਨੂੰ ਨਹੀਂ ਚੁਣਾਂਗਾ, ਖਾਸ ਤੌਰ ਦੇ ਉੱਤੇ ਸਿਆਸਤ ਦਾ ਜ਼ਿਕਰ ਉਹਨਾਂ ਕੀਤਾ। ਤਾਂ ਉਹਨਾਂ ਦੇ ਵੱਲੋਂ ਗਿਆਨੀ ਹਰਪ੍ਰੀਤ ਸਿੰਘ ਦੀ ਸਿਆਸਤ ਤੇ ਐਂਟਰੀ ਦੇ ਉੱਤੇ ਸਵਾਲ ਚੁੱਕੇ ਨੇ, ਗਿਆਨੀ ਹਰਪ੍ਰੀਤ ਸਿੰਘ ਨੂੰ ਘੇਰਿਆ ਗਿਆ। ਗੁਰੂ ਘਰ ਨੂੰ ਛੱਡ ਕੇ ਕਿਸੇ ਹੋਰ ਦੀ ਚਾਕਰੀ ਕਰਨਾ ਸਹੀ ਨਹੀਂ ਹੋ ਸਕਦਾ, ਗੁਰੂ ਦਾ ਘਰ ਛੱਡ ਸਿਆਸਤ ਨੂੰ ਚੁਣਨਾ ਕੋਈ ਸਹੀ ਗੱਲ ਨਹੀਂ, ਗਿਆਨੀ ਰਘਬੀਰ ਸਿੰਘ ਇਹ ਜ਼ਿਕਰ ਕਰ ਰਹੇ ਨੇ।
ਜੇ ਕੋਈ ਮੈਨੂੰ ਕਹੇਗਾ ਤੇ ਮੈਂ ਇਹ ਕਹਾਂਗਾ ਕਿ ਜੋ ਸੁਖ ਪ੍ਰਭ ਗੋਬਿੰਦ ਕੀ ਸੇਵਾ, ਸੋ ਸੁਖ ਰਾਜ ਨਾ ਲਹੀਐ। ਜਿਸ ਥਾਂ ਤੇ ਆ ਕੇ ਰਾਜੇ, ਮਹਾਰਾਜੇ, ਸ਼ਾਹ, ਪਾਤਸ਼ਾਹ, ਉਮਰਾ, ਸਿਕਦਾਰ, ਚੌਧਰੀ, ਸ਼ਾਹੂਕਾਰ ਜਿੰਨੇ ਵੀ ਨੇ, ਜੋ ਗੁਰੂ ਰਾਮਦਾਸ ਦੇ ਦਰ ਤੇ ਆ ਕੇ ਝੁਕਦੇ ਨੇ, ਐਸੇ ਦਰ ਨੂੰ ਛੱਡ ਕੇ ਤੇ ਕਿਸੇ ਹੋਰ ਦੀ ਚਾਕਰੀ ਜੇ ਕੋਈ ਮੈਨੂੰ ਪੁੱਛੇਗਾ ਤੇ ਮੈਂ ਬਿਲਕੁਲ ਨਹੀਂ ਕਰਾਂਗਾ। ਸੋ ਦਰ ਕੈਸੇ ਛੋਡੀਐ ਜੋ ਦਰ ਐਸਾ ਹੋਏ। ਇਹ ਗੁਰੂ ਰਾਮਦਾਸ ਦੇ ਦਰ ਤੋਂ ਵੱਡਾ ਹੋਰ ਕੋਈ ਦਰ ਨਹੀਂ ਹੈ। ਮੈਂ ਗੁਰੂ ਰਾਮਦਾਸ ਦੇ ਦਰ ਦਾ ਸੇਵਾਦਾਰ ਹਾਂ ਔਰ ਬਾਬਾ ਬੁੱਢਾ ਸਾਹਿਬ ਦੀ ਗੱਦੀ ਦਾ ਸੇਵਾਦਾਰ ਹਾਂ। ਇਹ ਤੋਂ ਵੱਡੀ ਸੇਵਾ ਜਹਾਨ ਦੇ ਵਿੱਚ ਕੀ, ਖੰਡਾਂ ਬ੍ਰਹਮੰਡਾਂ ਦੇ ਵਿੱਚ ਕਿਤੇ ਵੀ ਇਹ ਤੋਂ ਵੱਡੀ ਨਾ ਕੋਈ ਸਥਾਨ ਹੈ ਤੇ ਨਾ ਕੋਈ ਇਹ ਤੋਂ ਵੱਡੀ ਸੇਵਾ ਹੈ। ਤੇ ਐਸੀ ਸੇਵਾ ਛੱਡ ਕੇ ਜੋ ਕੋਈ ਸਿਆਸਤ ਹੈ, ਉਹਦੇ ਬਾਰੇ ਸੋਚਿਆ ਵੀ ਨਹੀਂ ਜਾ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਸਾਡੇ ਨਾਲ ਐਸਜੀਪੀਸੀ ਮੈਂਬਰ ਗੁਰਚਰਨ ਸਿੰਘ ਗਰੇਵਾਲ ਜੁੜੇ ਨੇ। ਗਰੇਵਾਲ ਸਾਹਿਬ, ਬਹੁਤ ਬਹੁਤ ਸਵਾਗਤ ਹੈ। ਪਰ ਗਿਆਨੀ ਹਰਪ੍ਰੀਤ ਸਿੰਘ ਦੀ ਸਿਆਸਤ ਦੇ ਵਿੱਚ ਐਂਟਰੀ ਦੇ ਉੱਤੇ ਜਿੱਥੇ ਹਰ ਪਾਸਿਓਂ ਸਵਾਲ ਉੱਠ ਰਹੇ ਨੇ, ਉੱਥੇ ਹੀ ਗਿਆਨੀ ਰਘਬੀਰ ਸਿੰਘ ਨੇ ਵੀ ਸਵਾਲ ਚੁੱਕ ਦਿੱਤੇ ਕਿ ਇਹ ਗੱਲ ਸਹੀ ਨਹੀਂ।
ਦੇਖੋ, ਬੜੇ ਸਿਆਣੇ ਨੇ ਗਿਆਨੀ ਰਘਬੀਰ ਸਿੰਘ ਜੀ। ਉਹਨਾਂ ਨੇ ਕਿਉਂਕਿ ਉਹਨਾਂ ਦੇ ਸਾਥੀ ਰਹੇ ਨੇ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ, ਤੇ ਗਿਆਨੀ ਹਰਪ੍ਰੀਤ ਸਿੰਘ ਹੋਣੀ ਅਕਾਲ ਤਖਤ ਸਾਹਿਬ ਦੇ ਐਕਟਿੰਗ ਜਥੇਦਾਰ ਰਹੇ ਤੇ ਤਲਵੰਡੀ ਸਾਬੋ ਤੋਂ ਜਥੇਦਾਰ ਸਾਹਿਬ ਰਹੇ।
ਹੂੰ
ਇਸੇ ਤਰ੍ਹਾਂ ਹੀ ਗਿਆਨੀ ਰਘਬੀਰ ਸਿੰਘ ਜੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਰਹੇ,
ਜੀ
ਸਾਹਿਬ ਦੇ ਜਥੇਦਾਰ ਰਹੇ, ਪਹਿਲਾਂ ਸੇਵਾਵਾਂ ਨਿਭਾਈਆਂ।
ਹੂੰ
ਉਹ ਇਸ ਜਿਹੜਾ ਜਿਹੜਾ ਇਹ ਰੁਤਬਾ ਵਾ, ਉਸ ਰੁਤਬੇ ਦੀ ਅਹਿਮੀਅਤ ਨੂੰ ਬੜੀ ਚੰਗੀ ਤਰ੍ਹਾਂ ਸਮਝਦੇ ਆ।
ਤੋਂ ਉਹਨਾਂ ਨੇ ਜਿਹੜੀ ਗੱਲ ਕਹੀ ਆ, ਉਸ ਗੱਲ ਦੇ ਵਿੱਚ ਕਾਫੀ ਮੰਨ ਲਓ ਵਜਨ ਆ ਕਿ ਜਦੋਂ ਅਸੀਂ ਏਡੇ ਰੁਤਬੇ ਬੈਠ ਕੇ ਜਿੱਥੇ ਕਿ ਰਾਜੇ ਮਹਾਰਾਜੇ ਆ ਕੇ ਝੁਕਦੇ ਆ, ਮੈਨੂੰ ਯਾਦ ਆ ਜਦੋਂ ਦੋ ਦਸੰਬਰ ਸੀ ਤੇ ਫਸੀਲ ਦੇ ਉੱਤੇ ਸਾਰੇ ਸਿੰਘ ਸਾਹਿਬਾਨ ਖੜੇ ਸੀ, ਵਿੱਚੇ ਹੀ ਹਰਪ੍ਰੀਤ ਸਿੰਘ, ਗਿਆਨੀ ਰਘਬੀਰ ਸਿੰਘ।
ਜੀ। ਹੂੰ ਹੂੰ ਹੂੰ
ਚਲੋ ਜਿਹੜੇ ਉਸ ਦੇ ਬਾਰੇ ਵਿੱਚ ਕੋਈ ਵਿਵਾਦ ਨੇ ਉਹ ਵੱਖਰੀ ਗੱਲ ਆ, ਪਰ ਜਿਹੜੀ ਅਕਾਲੀ ਲੀਡਰਸ਼ਿਪ ਸਣੇ ਸੁਖਬੀਰ ਸਿੰਘ ਬਾਦਲ ਸਾਰੇ ਹੀ ਸਿਰ ਝੁਕਾ ਕੇ ਖੜੇ ਸੀ ਤੇ ਉਹਨਾਂ ਦੀ ਹਰ ਹੁਕਮ ਨੂੰ ਇਨ ਬਿਨ ਜਾਣੀ ਕਿ ਹੱਥ ਜੋੜ ਕੇ ਸਿਰ ਝੁਕਾ ਕੇ ਮੰਨਿਆ।
ਜੀ। ਹੂੰ
ਉਹ ਏਡਾ ਵੱਡਾ ਰੁਤਬਾ ਹੋਵੇ, ਫਿਰ ਉਸ ਤੋਂ ਬਾਅਦ ਜਦੋਂ ਰਾਜਨੀਤੀ 'ਚ ਅਸੀਂ ਆ ਜਾਂਦੇ ਹਾਂ, ਅੱਜ ਦੀ ਸਮੇਂ ਦੀ ਰਾਜਨੀਤੀ ਦੇ ਹਾਲਾਤ ਬੜੇ ਚੰਗੇ ਨਹੀਂ ਹੈਗੇ, ਕਿਉਂਕਿ ਬੜੇ ਬੜੀਆਂ ਸਾਰੀਆਂ ਤਿਕੜਮਾਂ ਚੱਲਣ ਦੀਆਂ, ਬੜੇ ਵੱਡੇ ਅਜੋੜ ਸਮਝੌਤੇ ਹੁੰਦੇ ਆ।
ਜੀ। ਹੂੰ
ਹੁਣ ਜਿਵੇਂ ਆਪਾਂ ਗੱਲ ਕਰ ਲਈਏ ਕਿ ਗਿਆਨੀ ਹਰਪ੍ਰੀਤ ਸਿੰਘ ਹੋਣਾ ਹੁਣੀ ਉਸ ਅਕਾਲ ਤਖਤ ਤੋਂ ਜਿਨ੍ਹਾਂ ਨੂੰ ਚੰਦੂ ਮਾਜਰਾ ਸਾਹਿਬ ਨੂੰ ਜਿਹੜਾ ਕੁਝ ਕਹਿੰਦੇ ਸੀ, ਹੁਣ ਉਹੀ ਚੰਦੂ ਮਾਜਰਾ ਸਾਹਿਬ ਉਹਨਾਂ ਦੇ ਨਾਲ ਸਟੇਜ ਸਾਂਝੀ ਕਰਦੇ ਨੇ।
ਹੂੰ ਹੂੰ
ਉਹ ਇਹ ਚੀਜ਼ਾਂ ਜਦੋਂ ਫਿਰ ਆ ਜਾਂਦੀਆਂ, ਲੋਕ ਫਿਰ ਇਸ ਗੱਲ ਤੇ ਇਤਰਾਜ਼ ਵੀ ਕਰਦੇ ਆ, ਚਰਚਾ ਵੀ ਕਰਦੇ ਆ।
ਹੂੰ
ਉਹਦੇ ਨਾਲ ਜਿਹੜਾ ਜਿਹੜਾ ਰੁਤਬਾ ਵਾ, ਉਸ ਰੁਤਬੇ ਦੀ ਜਿਹੜੀ ਆ, ਜੇ ਸਹੀ ਸ਼ਬਦਾਂ 'ਚ ਕਹੀ ਜਾਵੇ ਕਿ ਉਸ ਰੁਤਬੇ ਦੇ ਧਾਰੀ ਜਿਹੜਾ ਵਿਅਕਤੀ ਆ, ਉਸ ਦੀ ਜਿਹੜੀ ਆ ਉਹ ਉਹਦੇ ਵਿੱਚ ਸਮਾ ਉਸ ਭਾਈਚਾਰੇ ਦੇ ਵਿੱਚ ਨਾ ਹਾਨੀ ਹੁੰਦੀ ਆ।
ਹੂੰ ਹੂੰ ਜੀ ਬਿਲਕੁਲ ਗਰੇਵਾਲ ਸਾਹਿਬ, ਸੰਗਤ ਦੇ ਵਿੱਚ ਵੀ ਦੁਚਿੱਤੀ ਪੈਦਾ ਹੁੰਦੀ ਹੈ, ਕਿਉਂਕਿ ਇੱਕ ਸ਼ਖਸ ਜਿਹੜਾ ਇੱਕ ਵੱਡੇ ਅਹੁਦੇ ਦੇ ਉੱਤੇ, ਕਿਉਂਕਿ ਖਾਲਸਾ ਪੰਥ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਸਿਰਮੌਰ ਹੈ, ਜਥੇਦਾਰ ਸਾਹਿਬ ਦੀ ਇੱਕ ਵਿਲੱਖਣ ਪਹਿਚਾਣ ਹੁੰਦੀ ਹੈ, ਖਾਸ ਤੌਰ ਦੇ ਉੱਤੇ ਜਿੱਥੇ ਸਿਆਸੀ ਜਿਹੜੇ ਲੋਕ ਨੇ ਉਹ ਵੀ ਆ ਕੇ ਸਿਜਦਾ ਕਰਦੇ ਨੇ ਸ੍ਰੀ ਅਕਾਲ ਤਖਤ ਸਾਹਿਬ, ਉੱਥੇ ਵੱਡੀ ਗਿਣਤੀ ਸੰਗਤ ਜਾਂਦੀ ਹੈ, ਤਮਾਮ ਫੈਸਲੇ ਜਿਹੜੇ ਨੇ ਅਕਾਲ ਤਖਤ ਤੋਂ ਲੈਣੇ ਹੁੰਦੇ ਨੇ, ਤੇ ਜਦੋਂ ਉਹੀ ਸ਼ਖਸ ਸਿਆਸਤ ਦੇ ਵਿੱਚ ਐਂਟਰੀ ਕਰ ਲਵੇ ਤੇ ਉਸ ਧੜੇ ਦੇ ਵਿੱਚ ਐਂਟਰੀ ਕਰੇ ਜਿਸ ਨੂੰ ਖੁਦ ਕਿਹਾ ਗਿਆ ਕਿ ਇਹ ਇੱਕ ਬਾਗੀ ਧੜਾ ਹੈ, ਤੇ ਉਸੇ ਧੜੇ ਦੀ ਨੁਮਾਇੰਦਗੀ।
ਉਹ ਇਸ ਗੱਲ ਦਾ ਬਿਲਕੁਲ ਇਹ ਇਹ ਗੱਲ ਸਭ ਤੋਂ ਪਹਿਲਾ ਸਵਾਲ ਆਇਆ ਨਾ, ਸਭ ਤੋਂ ਪਹਿਲਾ ਸਵਾਲ ਇਹ ਆਇਆ ਕਿ ਤੁਸੀਂ ਅਕਾਲੀ ਦਲ ਦੀ ਮਜ਼ਬੂਤੀ ਦੀ ਗੱਲ ਕੀਤੀ ਤੇ ਜਿਹੜਾ ਬਾਗੀ ਧੜਾ ਵਾ ਉਹਨੂੰ ਚੁੱਲ੍ਹਾ ਸਮੇਟਣ ਦੀ ਗੱਲ ਕਹੀ, ਤੇ ਅੱਜ ਜਦੋਂ ਤੁਸੀਂ ਇੱਕ ਉਸੇ ਹੀ ਚੁੱਲ੍ਹੇ ਦੀ ਨਵੀਂ ਸਥਾਪਤੀ ਕਰ ਰਹੇ ਹੋ ਤੇ ਸਵਾਲ ਤਾਂ ਵੱਡੇ ਪੱਧਰ ਤੇ ਬਣਦਾ ਹੀ ਹੈ ਨਾ।
ਹੂੰ
ਇਸ ਕਰਕੇ ਰੁਤਬੇ ਦਾ ਜਿਹੜਾ ਰੁਤਬਾ ਵਾ ਉਹ ਬਹੁਤ ਮਹਾਨ ਹੈ। ਉਸ ਰੁਤਬੇ ਨੂੰ ਜਿਹੜੀ ਜਿਵੇਂ ਕਹਿੰਦੇ ਨਾ ਵੀ ਉਹਦੀ ਉਹਦੀ ਜਿਹੜੀ ਜਿਹੜੀ ਉਹਦੀ ਸਨਮਾਨ ਤੇ ਸਤਿਕਾਰ ਨੂੰ ਠੇਸ ਪਹੁੰਚਦੀ ਆ ਜਦੋਂ ਅਸੀਂ ਇਸ ਤਰ੍ਹਾਂ ਦੇ ਸਮੇਂ 'ਚ ਰਾਜਨੀਤੀ ਦੇ ਅੰਦਰ ਆ ਕੇ ਜਿਹੜੇ ਇਹ ਕਾਰਜ ਕਰਦੇ ਹਾਂ।
ਹੂੰ ਜੀ
ਜੀ।
ਠੀਕ ਹੈ ਜੀ ਗਰੇਵਾਲ ਸਾਹਿਬ, ਬਹੁਤ ਬਹੁਤ ਧੰਨਵਾਦ ਆਪਣੇ ਵਿਚਾਰ ਰੱਖਣ ਦੇ ਲਈ, ਜੁੜਨ ਦੇ ਲਈ। ਤੇ ਐਸਜੀਪੀਸੀ ਮੈਂਬਰ ਗੁਰਚਰਨ ਸਿੰਘ ਗਰੇਵਾਲ, ਜਿਨ੍ਹਾਂ ਦੇ ਵੱਲੋਂ ਵੀ ਇਹ ਹਾਮੀ ਭਰੀ ਗਈ ਹੈ ਕਿ ਹਾਂ, ਜਿਸ ਤਰੀਕੇ ਦੇ ਨਾਲ ਗਿਆਨੀ ਰਘਬੀਰ ਸਿੰਘ ਦੇ ਵੱਲੋਂ ਇਸ ਨੂੰ ਲੈ ਕੇ ਸਵਾਲ ਚੁੱਕੇ ਗਏ ਨੇ, ਲਾਜ਼ਮੀ ਤੌਰ ਦੇ ਉੱਤੇ ਸਿੱਖ ਪੰਥ ਦੇ ਵਿੱਚ ਖਾਸ ਤੌਰ ਦੇ ਉੱਤੇ ਜਿਸ ਅਹੁਦੇ ਦੇ ਉੱਤੇ ਗਿਆਨੀ ਹਰਪ੍ਰੀਤ ਸਿੰਘ ਰਹੇ ਨੇ, ਉਸ ਨੂੰ ਕਿਤੇ ਨਾ ਕਿਤੇ ਢਾਹ ਲੱਗਦੀ ਹੋਈ ਨਜ਼ਰ ਆ ਰਹੀ ਹੈ। ਜਿਸ ਤਰੀਕੇ ਦੇ ਨਾਲ ਉਹਨਾਂ ਦੀ ਸਿਆਸਤ ਦੇ ਵਿੱਚ ਐਂਟਰੀ ਹੋਈ ਤੇ ਗਿਆਨੀ ਰਘਬੀਰ ਸਿੰਘ ਜੋ ਉਹਨਾਂ ਦੇ ਬੇਹੱਦ ਜ਼ਿਆਦਾ ਦੋਵੇਂ ਕਰੀਬੀ ਮੰਨੇ ਜਾਂਦੇ ਸਨ, ਪਰ ਫਿਲਹਾਲ ਗਿਆਨੀ ਰਘਬੀਰ ਸਿੰਘ ਦੇ ਵੱਲੋਂ ਵੀ ਗਿਆਨੀ ਹਰਪ੍ਰੀਤ ਸਿੰਘ ਦੇ ਇਸ ਕਦਮ ਨੂੰ ਲੈ ਕੇ ਆਲੋਚਨਾ ਕੀਤੀ, ਸਵਾਲ ਚੁੱਕੇ ਨੇ ਤੇ ਉਹਨਾਂ ਕਿਹਾ ਕਿ ਗੁਰੂ ਘਰ ਨੂੰ ਛੱਡ ਕੇ ਕਿਸੇ ਹੋਰ ਦੀ ਚਾਕਰੀ ਕਰਨਾ ਇਹ ਸਹੀ ਨਹੀਂ ਹੋ ਸਕਦਾ। ਗਿਆਨੀ ਰਘਬੀਰ ਸਿੰਘ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ, ਜਿਨ੍ਹਾਂ ਦੇ ਵੱਲੋਂ ਇਹ ਬਿਆਨ ਇੱਥੇ ਦਿੱਤਾ ਗਿਆ। ਤਾਂ ਗਿਆਨੀ ਰਘਬੀਰ ਸਿੰਘ ਦੇ ਵੱਲੋਂ ਕੀ ਪ੍ਰਤੀਕਿਰਿਆ ਸਾਂਝੀ ਕੀਤੀ ਗਈ ਹੈ, ਖਾਸ ਤੌਰ ਦੇ ਉੱਤੇ ਗਿਆਨੀ ਹਰਪ੍ਰੀਤ ਸਿੰਘ ਦੇ ਸਿਆਸਤ ਦੇ ਵਿੱਚ ਕਦਮ ਰੱਖਣ ਦੇ ਉੱਤੇ ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ, ਇੱਕ ਵਾਰ ਸੁਣਾ ਦਿੰਦੇ ਹਾਂ।
ਜੇ ਕੋਈ ਮੈਨੂੰ ਕਹੇਗਾ ਤੇ ਮੈਂ ਇਹ ਕਹਾਂਗਾ ਕਿ ਜੋ ਸੁਖ ਪ੍ਰਭ ਗੋਬਿੰਦ ਕੀ ਸੇਵਾ, ਸੋ ਸੁਖ ਰਾਜ ਨਾ ਲਹੀਐ। ਜਿਸ ਥਾਂ ਤੇ ਆ ਕੇ ਰਾਜੇ, ਮਹਾਰਾਜੇ, ਸ਼ਾਹ, ਪਾਤਸ਼ਾਹ, ਉਮਰਾ, ਸਿਕਦਾਰ, ਚੌਧਰੀ, ਸ਼ਾਹੂਕਾਰ ਜਿੰਨੇ ਵੀ ਨੇ, ਜੋ ਗੁਰੂ ਰਾਮਦਾਸ ਦੇ ਦਰ ਤੇ ਆ ਕੇ ਝੁਕਦੇ ਨੇ, ਐਸੇ ਦਰ ਨੂੰ ਛੱਡ ਕੇ ਤੇ ਕਿਸੇ ਹੋਰ ਦੀ ਚਾਕਰੀ ਜੇ ਕੋਈ ਮੈਨੂੰ ਪੁੱਛੇਗਾ ਤੇ ਮੈਂ ਬਿਲਕੁਲ ਨਹੀਂ ਕਰਾਂਗਾ। ਸੋ ਦਰ ਕੈਸੇ ਛੋਡੀਐ ਜੋ ਦਰ ਐਸਾ ਹੋਏ। ਇਹ ਗੁਰੂ ਰਾਮਦਾਸ ਦੇ ਦਰ ਤੋਂ ਵੱਡਾ ਹੋਰ ਕੋਈ ਦਰ ਨਹੀਂ ਹੈ। ਮੈਂ ਗੁਰੂ ਰਾਮਦਾਸ ਦੇ ਦਰ ਦਾ ਸੇਵਾਦਾਰ ਹਾਂ ਔਰ ਬਾਬਾ ਬੁੱਢਾ ਸਾਹਿਬ ਦੀ ਗੱਦੀ ਦਾ ਸੇਵਾਦਾਰ ਹਾਂ। ਇਹ ਤੋਂ ਵੱਡੀ ਸੇਵਾ ਜਹਾਨ ਦੇ ਵਿੱਚ ਕੀ ਖੰਡਾਂ ਬ੍ਰਹਮੰਡਾਂ ਦੇ ਵਿੱਚ ਕਿਤੇ ਵੀ ਇਹ ਤੋਂ ਵੱਡੀ ਨਾ ਕੋਈ ਸਥਾਨ ਹੈ ਤੇ ਨਾ ਕੋਈ ਇਹ ਤੋਂ ਵੱਡੀ ਸੇਵਾ ਹੈ। ਤੇ ਐਸੀ ਸੇਵਾ ਛੱਡ ਕੇ ਜੋ ਕੋਈ ਸਿਆਸਤ ਹੈ, ਉਹਦੇ ਬਾਰੇ ਸੋਚਿਆ ਵੀ ਨਹੀਂ ਜਾ ਸਕਦਾ।